ਰਵਨੀਤ ਬਿੱਟੂ ਨੂੰ ਲੈ ਕੇ BJP ਵੱਲੋਂ ਵੱਡਾ ਫੈਸਲਾ ਲਿਆ ਗਿਆ, ਤਾਂ ਰਵਨੀਤ ਬਿੱਟੂ ਨੂੰ ਹੁਣ ਰਾਜ ਸਭਾ ਭੇਜਿਆ ਜਾਏਗਾ। ਤਾਂ ਉਮੀਦਵਾਰ ਆ ਰਵਨੀਤ ਬਿੱਟੂ ਨੂੰ ਉਹ ਅਨਾਉਂਸ ਕਰ ਦਿੱਤਾ ਗਿਆ ਤੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਦੇ ਲਈ ਚੋਣ ਰਵਨੀਤ ਬਿੱਟੂ ਨੂੰ ਲੜਾਈ ਜਾਏਗੀ, ਜਿੱਥੇ ਪਹਿਲਾਂ ਰਵਨੀਤ ਬਿੱਟੂ ਨੂੰ ਰਾਜ ਸਭਾ ਮੈਂਬਰ ਭੇਜਣ ਦੇ ਲਈ ਪਹਿਲਾਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸੀ ਜਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਪਰ ਹੁਣ ਉਹ ਬਿਲਕੁਲ ਉਸ ਤੇ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬੀਤੇ ਦਿਨ ਹੀ ਚਰਚਾ ਦਾ ਵਿਸ਼ਾ ਬਣੇ ਸੀ ਰਵਨੀਤ ਬਿੱਟੂ ਕਿ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਜਿਹੜੇ ਆ ਬਣਾਏ ਜਾ ਸਕਦੇ ਆ, ਤਾਂ ਉਹ ਕਿਤੇ ਨਾ ਕਿਤੇ ਅੱਜ ਉਸ ਸਮੇਂ ਸਾਰੀ ਗੱਲਬਾਤ ਪੱਕੀ ਹੁੰਦੀ ਨਜ਼ਰ ਆਈ ਹੈ ਜਦੋਂ ਰਵਨੀਤ ਬਿੱਟੂ ਨੂੰ ਰਾਜਸਥਾਨ ਤੋਂ ਰਾਜ ਸਭਾ ਉਮੀਦਵਾਰ ਐਲਾਨ ਦਿੱਤਾ ਗਿਆ। ਤਾਂ ਪਹਿਲਾਂ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਜਾਂਦਾ ਹੈ ਤੇ ਹੁਣ ਉਹਨਾਂ ਨੂੰ ਪੱਕੇ ਤੌਰ ਤੇ ਰਾਜ ਸਭਾ 'ਚ ਚੋਣ ਲੜਨ ਦੇ ਲਈ ਅਨਾਉਂਸ ਹੈ ਜਿਹੜਾ ਨਾਮ ਉਹਨਾਂ ਦਾ ਕਰ ਦਿੱਤਾ ਗਿਆ। ਤੇ ਛੇ ਮਹੀਨਿਆਂ ਦੇ ਲਈ ਕਿਸੇ ਵੀ ਜੇਕਰ ਸਰਕਾਰ, ਕੇਂਦਰ ਸਰਕਾਰ ਕਿਸੇ ਨੂੰ ਮੰਤਰੀ ਬਣਾਉਂਦੀ ਹੈ, ਜੇਕਰ ਉਹ ਕੋਈ ਚੋਣ ਹਾਰਿਆ ਹੋਇਆ ਅਤੇ ਕਿਸੇ ਤਰ੍ਹਾਂ ਦੀ ਚੋਣ ਉਸ ਵੱਲੋਂ ਨਹੀਂ ਜਿੱਤੀ ਹੋਈ, ਤਾਂ ਉਸ ਨੂੰ ਛੇ ਮਹੀਨਿਆਂ 'ਚ ਚੋਣ ਜਿੱਤਣੀ ਲਾਜ਼ਮੀ ਹੁੰਦੀ ਹੈ। ਇਸ ਦੇ ਚੱਲਦਿਆਂ ਹੁਣ ਰਾਜਸਥਾਨ ਤੋਂ ਚੋਣ ਜਿਤਾਉਣ ਦੀ ਜਿਹੜੀ ਹੈ BJP ਵੱਲੋਂ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਰਾਜ ਸਭਾ ਮੈਂਬਰ ਦੀ ਗੱਲ ਕਰੀਏ ਤਾਂ ਰਾਜਸਥਾਨ 'ਚ ਸਰਕਾਰ ਹੈ ਜਿਹੜੀ ਉਹ BJP ਦੀ ਹੈ ਤੇ BJP ਦੇ ਵਿਧਾਇਕ ਜ਼ਿਆਦਾ ਹੋਣ ਕਾਰਨ ਰਾਜ ਸਭਾ ਮੈਂਬਰ ਬਣਦੇ ਹੋਏ ਪੱਕੇ ਤੌਰ ਤੇ ਦਿਖਾਈ ਦੇ ਰਹੇ ਨੇ ਰਵਨੀਤ ਬਿੱਟੂ। ਤਾਂ ਲੁਧਿਆਣਾ ਤੋਂ ਲੋਕ ਸਭਾ ਦੀ ਚੋਣ ਲੜੀ ਸੀ ਰਵਨੀਤ ਬਿੱਟੂ ਨੇ, ਪਰ ਉਧਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਥੋਂ ਹਾਰੇ ਸੀ। ਪਰ ਉਧਰ ਜੇ ਕਰ ਕੇਂਦਰੀ ਮੰਤਰੀ ਅਮਿਤ ਸ਼ਾਹ ਦੀ ਗੱਲ ਕਰੀਏ ਤਾਂ ਜਦੋਂ ਰੈਲੀ ਕਰਨ ਲੁਧਿਆਣੇ ਆਏ ਸੀ ਤਾਂ ਉਹਨਾਂ ਨੇ ਵੱਡਾ ਐਲਾਨ ਕੀਤਾ ਸੀ ਕਿ ਰਵਨੀਤ ਬਿੱਟੂ ਨਾਲ ਜੋ ਮੈਂ ਵਾਅਦਾ ਕੀਤਾ ਉਸ ਨੂੰ ਪੂਰਾ ਕਰਾਂਗਾ, ਤੇ ਉਹ ਵਾਅਦਾ ਉਸ ਸਮੇਂ ਪੂਰਾ ਹੁੰਦਾ ਹੋਇਆ ਨਜ਼ਰ ਆਇਆ ਜਦੋਂ ਰਵਨੀਤ ਬਿੱਟੂ ਨੂੰ ਰਾਜ ਮਾਫ ਕਰਨਾ ਰਾਜ ਮੰਤਰੀ ਬਣਾਇਆ ਜਾਂਦਾ ਹੈ। ਤੇ ਮੰਤਰੀ ਪਦ ਜਦੋਂ ਮਿਲ ਜਾਂਦਾ ਹੈ ਤੇ ਉਸ ਤੋਂ ਬਾਅਦ ਹਲਚਲ ਹੈ ਜਿਹੜੀ ਹੋਰ ਸਿਆਸੀ ਤੌਰ ਤੇ ਰਵਨੀਤ ਬਿੱਟੂ ਦੀ ਤੇਜ਼ ਹੋ ਜਾਂਦੀ ਹੈ ਤੇ ਗਤੀਵਿਧੀਆਂ ਰਵਨੀਤ ਬਿੱਟੂ ਤੇਜ਼ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਹੁਣ ਰਾਜ ਸਭਾ ਮੈਂਬਰ ਬਣਾਉਣ ਦੇ ਲਈ ਜਿਹੜਾ ਉਮੀਦਵਾਰ ਉਹਨਾਂ ਨੂੰ ਐਲਾਨ ਦਿੱਤਾ ਗਿਆ ਹੈ ਤੇ ਇਸ ਦੇ ਚੱਲਦਿਆਂ ਹੁਣ ਰਾਜ ਸਭਾ ਦੀਆਂ ਪੌੜੀਆਂ ਚੜ੍ਹਾਉਣ ਦੀ ਕੋਸ਼ਿਸ਼ ਕਿਤੇ ਨਾ ਕਿਤੇ BJP ਵੱਲੋਂ ਕੀਤੀ ਜਾ ਰਹੀ ਹੈ। ਤਾਂ BJP ਵੱਲੋਂ ਚੋਣ ਮੈਦਾਨ 'ਚ ਉਤਾਰੇ ਗਏ ਨੇ ਰਵਨੀਤ ਬਿੱਟੂ, ਰਾਜਸਥਾਨ ਤੋਂ ਉਮੀਦਵਾਰ ਐਲਾਨਿਆ ਗਿਆ ਹੈ ਤੇ ਹੁਣ ਜਿਹੜੀ ਜਲਦ ਹੀ ਚੋਣ ਹੋਏਗੀ ਤੇ ਉਸ ਵਿੱਚ ਰਵਨੀਤ ਬਿੱਟੂ ਨੂੰ ਬਹੁਮਤ ਕਿੰਨਾ ਕੁ ਮਿਲਦਾ ਉਹ ਦੇਖਣ ਵਾਲੀ ਗੱਲ ਹੋਏਗੀ। ਰਾਜਸਥਾਨ ਦੀ ਗੱਲ ਕਰੀਏ ਤਾਂ ਰਾਜਸਥਾਨ 'ਚ BJP ਦੀ ਸਰਕਾਰ ਹੈ ਅਤੇ ਰਵਨੀਤ ਬਿੱਟੂ ਨੂੰ ਹੁਣ ਰਾਜਸਥਾਨ ਤੋਂ ਹੀ ਰਾਜ ਸਭਾ ਦਾ ਉਮੀਦਵਾਰ ਐਲਾਨਿਆ ਗਿਆ ਹੈ।